ਬਟਾਲਾ ਕਲਾਨੌਰ ਮਾਰਗ ਤੇ ਸਥਿਤ ਗੁਰਦੁਆਰਾ ਲੋਹ ਲੰਗਰ ਸਾਹਿਬ ਖੁਸ਼ੀਪੁਰ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ਼੍ਰੀ ਚੋਲਾ ਸਾਹਿਬ ਜੋੜ ਮੇਲਾ ਡੇਰਾ ਬਾਬਾ ਨਾਨਕ ਦੇ ਸਬੰਧ ਵਿੱਚ ਧਾਰਮਿਕ ਸਮਾਗਮ ਭਾਰੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਪਾਵਨ ਮੌਕੇ ਤੇ ਚੱਲ ਰਹੇ ਸ਼੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਦੀ ਸੇਵਾ ਨਿਰੰਤਰ ਤੌਰ ਤੇ 3 ਮਾਰਚ ਤੱਕ ਲਗਾਤਾਰ ਜਾਰੀ ਰਹੇਗੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ। ਇਸੇ ਤੇ ਪੈਦਲ ਸੰਘ ਦੀ ਅਗਵਾਈ ਕਰਦੇ ਆ ਰਹੇ ਬਾਬਾ ਜੋਗਿੰਦਰ ਸਿੰਘ ਜੀ 15 ਤਰੀਕ ਐਤਵਾਰ ਨੂੰ ਗੁਰਦੁਆਰਾ ਲੋਹ ਲੰਗਰ ਸਾਹਿਬ ਖੁਸ਼ੀਪੁਰ ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਲਈ ਪਹੁੰਚ ਰਹੇ ਹਨ। ਗੁਰਦੁਆਰਾ ਪ੍ਰਬੰਧਕਾਂ ਵੱਲੋਂ ਸੰਗਤਾਂ ਲਈ ਲੰਗਰ ਅਤੇ ਹੋਰ ਸਹੂਲਤਾਂ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਅਖੀਰ ਵਿੱਚ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ, The Hind News.
ਇਹ ਅਗਲਾ ਫਰੰਟ ਆ। ਇਹ ਚੋਲੇ ਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ 30 ਸਪਾਰੇ, 30 ਆਇਤਾਂ ਦਰਜ ਕੀਤੀਆਂ ਨੇ। ਮੇਰੇ ਪਾਤਸ਼ਾਹ ਨੇ ਪਿਆਰੇ ਹੋਏ ਚੋਲੇ ਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਏ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਚੋਲਾ ਸਾਹਿਬ ਜੀ ਨੂੰ 520 ਸਾਲ ਹੋ ਚੁੱਕੇ ਆ, 6ਵੀਂ ਸਦੀ ਆਰੰਭ ਹੋ ਚੁੱਕੀ ਆ। ਨਾਲ ਹੀ ਇਹ ਪੁਰਾਤਨ ਚੌਰ ਸਾਹਿਬ ਵੀ ਚੋਲਾ ਸਾਹਿਬ ਜੀ ਦੇ ਨਾਲ ਪ੍ਰਾਪਤ ਹੋਏ ਨੇ, ਬਿਰਧ ਹੋ ਚੁੱਕੇ ਨੇ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਮੇਰੇ ਬਾਬੇ ਨਾਨਕ ਨੇ ਪਿਆਰਿਓ ਡੇਰਾ ਬਾਬਾ ਨਾਨਕ ਧਰਤੀ ਨੂੰ ਭਾਗ ਲਾਏ ਤੇ ਮੇਰੇ ਪਾਤਸ਼ਾਹ ਨੇ ਧਰਤੀ ਤੇ 17 ਸਾਲ ਕੁਝ ਮਹੀਨੇ ਕੁਝ ਦਿਨ ਆਪਣੇ ਹੱਥੀਂ ਖੇਤੀਬਾੜੀ ਆਰੰਭ ਕੀਤੀ ਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ। ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕਣ ਦਾ ਉਪਦੇਸ਼ ਮੇਰੇ ਬਾਬੇ ਨਾਨਕ ਨੇ ਪਿਆਰਿਓ ਧਰਤੀ ਤੇ ਦਿੱਤਾ ਏ। ਜੋ ਸੰਗਤਾਂ ਦੀ ਅਰਦਾਸਾਂ ਅਮਲ ਹੋਈ ਤੇ ਜਾਗਣੇ ਬਖਸ਼ੋ ਗੁਰੂ ਪਾਤਸ਼ਾਹ ਜੀ। ਸੁਭਾਗ ਹੋਵੇ ਤੇ ਮਿਹਰ ਭਰਿਆ ਹੱਥ ਬਖਸ਼ਿਓ, ਚੜ੍ਹਦੀ ਕਲਾ ਕਰਿਓ, ਤੰਦਰੁਸਤੀਆਂ ਬਖਸ਼ਿਓ, ਆਪਸੀ ਪ੍ਰੇਮ ਪਿਆਰ ਸਲੂਕ ਬਖਸ਼ਿਓ। ਇਸ ਤਰ੍ਹਾਂ ਪਰਿਵਾਰ ਦੀਆਂ ਬਚਨ ਭਾਵਨਾਵਾਂ, ਮਨੋਕਾਮਨਾ ਪੂਰੀਆਂ ਕਰਦੇ ਰਹਿਣਾ। ਸਹੀ ਕਰੇ ਮੇਰੇ ਨੂੰ ਜਿਨ੍ਹਾਂ ਮੇਰੇ ਆਸ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀਆਂ ਨੂੰ ਜਾਣਕਾਰੀ ਹੋਵੇਗੀ ਇਸ ਚੀਜ਼ ਬਾਰੇ ਕਿ ਇਹ ਪੁਰਾਤਨ ਸਮੇਂ ਤੋਂ ਗੁਰਦੁਆਰਾ ਲੋਹ ਲੰਗਰ ਸਾਹਿਬ, ਜੋ ਸਾਡੇ ਪਹਿਲੇ ਸੇਵਾਦਾਰ ਜਿਨ੍ਹਾਂ ਨੇ ਪਰੰਪਰਾ ਨੂੰ ਆਰੰਭ ਕਰਵਾਇਆ ਸੀਗਾ, ਉਹ ਸਾਡੇ ਸਰਦਾਰ ਪਿਆਰਾ ਸਿੰਘ ਜੀ ਪ੍ਰਧਾਨ ਸਨ ਉਦੋਂ ਦੇ, ਤੇ ਮਾਤਾ ਸੀਤਾ ਰਾਣੀ ਜੀ ਨਾਲ ਉਹਨਾਂ ਦੇ, ਸਾਡੇ ਹੋਰ ਕਬੱਡੀ ਦੇ ਪਹਿਲਵਾਨ ਸਰਦਾਰ ਨਿਰਮਲ ਸਿੰਘ ਜੀ ਨਾਗਰਾ, ਉਹਨਾਂ ਨੇ ਗੁੜ ਦੀ ਚਾਹ ਦੇ ਲੰਗਰ ਤੋਂ ਇਹ ਪਰੰਪਰਾ ਜਿਹੜੀ ਸੀ ਆਰੰਭ ਕੀਤੀ ਸੀਗੀ। ਸਾਡੀ ਹੋਸ਼ ਤੋਂ ਪਹਿਲਾਂ ਹੀ ਇਹ ਗੁਰਦੁਆਰਾ ਜਿਹੜਾ ਸੀਗਾ, ਇਹਦੀ ਨੀਂਹ ਪੱਥਰ ਰੱਖਿਆ ਗਿਆ ਵਾ, ਜੋ ਕਿ ਬੜੇ ਹੀ ਪਿਆਰ ਦੇ ਨਾਲ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇੱਥੇ ਆਪਣੀਆਂ ਸੁੱਖਣਾ ਸੁੱਖ ਕੇ ਜਾਂਦੇ ਆ, ਜੋ ਸਤਿਗੁਰੂ ਉਹਨਾਂ ਦੀਆਂ ਪੂਰੀਆਂ ਕਰਦੇ ਆ, ਤੇ ਉਹ ਹਰ ਵਾਰ ਆਪਣੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਲੈਂਦੇ ਆ, ਜੋ ਕਿ 24 ਘੰਟੇ ਦੇ ਲੰਗਰ ਜਿਹੜੇ ਆ ਇੱਥੇ ਚੱਲਦੇ ਆ, ਤੇ ਸੰਗਤਾਂ ਦੂਰੋਂ ਨੇੜੇ ਆ ਕੇ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਲੈ ਰਹੀਆਂ ਨੇ। ਤੇ
Audio Jungle. Audio Jungle.